ਕਹਿ ਰਹੇ ਨੇ ਕਿ ਸਰਕਾਰ ਵੀ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਲੁੱਕ ਕੇ ਰਾਜਨੀਤੀ ਕਰ ਰਹੀ ਹੈ। ਕਹਿੰਦੇ ਲੋਕ ਸਿਆਣੇ ਨਹੀਂ ਬਣਦੇ, ਮਗਰ ਲੱਗ ਜਾਂਦੇ ਆ। ਕਹਿੰਦੇ ਵਿਕਾਸ ਤਾਂ ਕੀ ਹੋਣਾ। ਵਿਕਾਸ ਕੀ ਮਿੰਟੂ ਜੀ, ਆਪਾਂ ਤੇ ਕੱਲ੍ਹ ਪਰਸੋਂ ਜਿਹੜੀਆਂ ਖਬਰਾਂ ਕਰ ਰਹੇ ਸੀ, ਕੱਲ੍ਹ ਇੱਕ ਖਬਰ ਆ ਰਹੀ ਸੀ ਕਿ ਭਾਈ 2 ਕਰੋੜ ਜਿਹੜਾ ਕਹਿ ਲਓ ਇੱਕ ਤਰ੍ਹਾਂ ਨਾਲ ਰੇਟ ਹੀ ਲੱਗ ਗਿਆ ਸਰਪੰਚੀ ਦਾ। ਅੱਜ ਜਿਹੜੀਆਂ ਚੀਜ਼ਾਂ ਆਪਾਂ ਦੇਖ ਰਹੇ ਹਾਂ ਕਈ ਥਾਵਾਂ ਦੇ ਵਿੱਚ, ਪਟਿਆਲੇ ਦੇ ਵਿੱਚ, ਜੀਰੇ ਦੇ ਵਿੱਚ, ਹੋਰ ਵੀ ਕਈ ਥਾਵਾਂ ਤੇ ਕਾਗਜ਼ ਭਰਨ ਨੂੰ ਲੈ ਕੇ ਹੀ ਜਿਹੜੀ ਹੈ ਖੂਨੀ ਝੜਪਾਂ ਹੋ ਰਹੀਆਂ ਨੇ। ਤੇ ਜੀਰੇ ਦੇ ਵਿੱਚ ਤਾਂ ਕਹਿੰਦੇ ਗੋਲੀ ਵੀ ਚੱਲੀ ਹੈ। ਕੀ ਮਾਹੌਲ ਹੈ ਜੀ ਤੇ ਇਹਦੇ ਪਿੱਛੇ ਦੀ ਕੀ ਰਾਜਨੀਤੀ ਹੁਣ ਕੀ ਕੰਮ ਕਰ ਰਹੀ ਹੈ?
ਦੇਖੋ, ਰਾਜਨੀਤੀ ਬੜਾ ਇੱਕ ਕਹਿ ਲਓ ਕਿ ਸਾਡਾ ਇਹ ਦੁਖਦਾਇਕ ਪਹਿਲੂ ਆ ਕਿ ਜਦੋਂ ਵੀ ਇਸ ਤਰ੍ਹਾਂ ਦੀਆਂ ਹੇਠਾਂ ਚੋਣਾਂ ਹੁੰਦੀਆਂ, ਲੋਕ ਸਭਾ ਵਿਧਾਨ ਸਭਾ 'ਚ ਤਾਂ ਕੁਛ ਕਰਨ ਨਹੀਂ ਦਿੰਦੇ, CRPF ਵਾਲੇ ਆਏ ਹੁੰਦੇ ਜਾਂ ਦੂਜੇ ਤੀਜੇ ਜਿਹੜੇ ਆ ਪੈਰਾ ਮਿਲਟਰੀ ਫੋਰਸਸ ਹੁੰਦੀਆਂ, ਉਹਨਾਂ ਦੀ ਡਾਂਗ ਦਾ ਡੰਗ ਬੜਾ ਤੇਜ਼ ਹੈ, ਉਦੋਂ ਇਹ ਕੁਸਕਦੇ ਨਹੀਂ ਹੈ।
ਜੀ ਬਿਲਕੁਲ ਬਿਲਕੁਲ। ਹੂੰ।
ਜਿਹੜੀਆਂ ਇਹ ਚੋਣਾਂ ਹੁੰਦੀਆਂ ਨੇ ਸਰ, ਸਥਾਨਕ ਸਰਕਾਰਾਂ ਦੀ ਚੋਣ ਜਾਂ ਜਿਹੜੀਆਂ ਸੰਮਤੀਆਂ ਜਾਂ ਪ੍ਰੀਸ਼ਦਾਂ ਨੇ, ਇਹਨਾਂ ਦੇ ਜਿਹੜੇ ਪੰਚਾਇਤੀ ਇਲੈਕਸ਼ਨ ਆ ਉਹ ਸਾਰੇ ਕਰਵਾਉਂਦਾ ਸੂਬਾ ਚੋਣ ਕਮਿਸ਼ਨ। ਇੱਥੇ ਆ ਕੇ ਅਸੀਂ ਮਾਤ ਖਾ ਜਾਂਦੇ ਹਾਂ।
ਜੀ।
ਤਾਂ ਗੱਲ ਇਹ ਆ ਕਿ ਹੁਣ ਜਦੋਂ ਸੂਬਾਈ ਮਸ਼ੀਨਰੀ ਕਿਸੇ ਇਲੈਕਸ਼ਨ ਨੂੰ ਕੰਡਕਟ ਕਰਵਾ ਰਹੀ ਆ, ਤਾਂ ਜ਼ਾਹਰਾ ਜਿਹੀ ਗੱਲ ਆ ਕਿ ਉਹਦੇ ਉੱਤੇ ਖਲੋਤੇ ਨੇ ਹੁਕਮਰਾਨ।
ਜੀ ਜੀ। ਹੂੰ।
ਹੁਣ ਹੁਕਮਰਾਨ ਜਿਹੜੇ ਨੇ ਉਹ ਕਮਾਲ ਕਰੀ ਜਾਂਦੇ ਨੇ, ਕਮਾਲ ਕਰੀ ਜਾਂਦੇ ਆ।
ਬਿਲਕੁਲ।
ਹੁਣ ਦੇਖੋ, ਗੱਲ ਇਹ ਆ ਕਿ ਉਹ ਕਹਿੰਦੇ ਜੀ ਅਸੀਂ ਚੋਣ ਕਮਿਸ਼ਨ ਕੋਲ ਚੱਲੇ ਆ।
ਹੂੰ।
ਕਿਸੇ ਨੇ ਸਿਆਣੇ ਨੇ ਪੁੱਛਿਆ ਕਿ ਕਾਹਦੇ ਵਾਸਤੇ? ਕਹਿੰਦੇ ਜੀ ਸ਼ਿਕਾਇਤ ਦੇਣ ਚੱਲੇ ਆ। ਲਓ, ਮਤਲਬ ਕਿ ਕਦੇ ਇਦਾਂ ਵੀ ਹੋਇਆ ਕਿ ਸਰਕਾਰ ਦਾ ਵਫਦ, ਮੈਂ ਇਹ ਨਹੀਂ ਕਹਿੰਦਾ ਕਿ ਦੇਖੋ ਇਹ ਜਿਹੜਾ ਧੱਕਾ ਹੈ ਨਾ ਸਰ, ਜਿਹੜਾ ਡਾਢਾ ਹੈ ਉਹਦਾ ਚੱਲਣਾ ਹੀ ਚੱਲਣਾ ਆ।
ਚੋਣ ਕਮਿਸ਼ਨ ਵੀ ਐਂ ਬਣਾ ਰੱਖਿਆ। ਹੂੰ। ਜੀ, ਚੱਲਣਾ ਹੀ ਚੱਲਣਾ, ਜਰਵਾਣਿਆਂ ਦਾ ਜ਼ੋਰ ਚੱਲਦਾ ਹੀ ਹੈ।
ਤੁਸੀਂ ਆਪਣਾ ਇਲਾਕਾ ਦੇਖ ਲਓ, ਆਪਣਾ ਇਲਾਕਾ ਦੇਖ ਲਓ, ਇੱਥੇ ਆਈ ਆ ਨੌਬਤ?
ਹੂੰ
ਕਿਉਂ? ਕਿਉਂਕਿ ਇੱਥੇ ਅਕਾਲੀਆਂ ਦਾ ਗੜ੍ਹ ਹੈ।
ਹੂੰ।
ਜੇ ਤੁਸੀਂ ਟਰਾਲੀ ਭਰ ਕੇ ਆਓਗੇ ਤਾਂ ਟਰੱਕ ਭਰ ਕੇ ਆ ਜਾਣਗੇ।
ਸਹੀ ਗੱਲ ਹੈ, ਬਿਲਕੁਲ।
ਸਹੀ ਹੈ ਜੀ, ਹਕੀਕਤ ਹੈ।
ਹੂੰ। ਨਹੀਂ, ਸੱਚ ਹੈ।
ਮੈਂ ਹਕੀਕੀ ਗੱਲਾਂ ਕਰਨ 'ਚ ਯਕੀਨ ਰੱਖਦਾ।
ਹੂੰ।
ਜਿੱਥੇ ਇਹਨਾਂ ਦਾ ਫੌ ਪੈ ਰਿਹਾ, ਇਹ ਪਾ ਰਿਹਾ।
ਇਹ ਪਾਈ ਬਿਲਕੁਲ।
ਮੈਂ ਕਿਸੇ ਨੂੰ ਮੈਂ ਨਹੀਂ ਕਹਿੰਦਾ ਕਿ ਉੱਥੇ ਫਲਾਣੇ ਨੇ ਗੋਲੀ ਚਲਾਤੀ, ਢਮਕਾਣੇ ਨੂੰ, ਜਾਂਚ ਪੜਤਾਲ ਦੇ ਵਿਸ਼ੇ ਆ।
ਹੂੰ।
ਪਰ ਜਿੱਥੇ ਵੀ ਰਾਜਨੀਤੀ ਦਾ ਫੌ ਪੈਂਦਾ ਸਾਹਿਬ, ਅਗਲਾ ਜ਼ੋਰ ਲਾਉਂਦਾ ਹੀ ਲਾਉਂਦਾ।
ਆਪਦਾ ਜ਼ੋਰ ਅਜ਼ਮਾਉਂਦਾ ਹੀ ਹੈ, ਬਿਲਕੁਲ।
ਮੈਂ ਕਹਿ ਰਿਹਾ ਨਾ ਕਿ ਤੁਸੀਂ ਮੈਨੂੰ ਮੁਕਤਸਰ 'ਚ ਦਿਖਾ ਦਿਓ ਕੋਈ ਕਿਤੇ ਘਟਨਾ ਵਾਪਰੀ ਹੈ?
ਹੂੰ।
ਉਹੀ ਅਫਸਰ ਇੱਥੇ ਆ, ਉਹੀ ਅਹੁਦੇ ਇੱਥੇ ਆ, ਉਹੀ ਚੱਲਦਾ ਪਿਆ।
ਬਿਲਕੁਲ, ਉਹੀ ਸਰਪੰਚੀ ਹੋਈ ਚੋਣ ਹੈ, ਬਿਲਕੁਲ।
ਹਾਂਜੀ, ਆ ਤੁਹਾਡੇ ਸਾਹਮਣੇ ਦਿਖਾ ਦਿਓ, ਕੋਈ ਇੱਕ ਮਾਮਲਾ ਵੀ ਦਿਖਾ ਦਿਓ, ਕਿਉਂਕਿ ਇੱਥੇ ਬਰਾਬਰ ਤੇ ਰਿਹਾ, ਕਾਂਗਰਸ ਵੀ ਬਰਾਬਰ ਤੇ ਰਿਹਾ ਇੱਥੇ, ਇੱਥੇ ਜ਼ੋਰ ਹੈ ਦੂਜੀਆਂ ਧਿਰਾਂ ਦਾ ਵੀ।
ਹੂੰ। ਨਹੀਂ, ਸੱਚਮੁੱਚ। ਹੂੰ। ਜੀ ਜੀ ਜੀ, ਇੱਥੇ ਜ਼ੋਰ ਪੂਰਾ ਹੈ, ਸਹੀ ਗੱਲ। ਹੂੰ
ਉਹ ਜਿੱਥੇ ਹੁਣ ਇਹਨਾਂ ਦਾ ਜ਼ੋਰ ਹੈ, ਹੁਣ ਮੈਂ ਤਾਂ ਤੁਹਾਨੂੰ ਪਹਿਲਾਂ 3-4 ਦਿਨ ਪਹਿਲਾਂ ਹੀ ਦੱਸਤਾ ਸੀਗਾ ਕਿ ਉਦਣ ਹੀ ਇਹਨਾਂ ਦਾ ਇੱਕ ਬੰਦਾ ਜਿਹੜਾ ਉਹ ਤੇ ਜਾ ਕੇ ਦਫ਼ਤਰ ਖਲੋ ਗਿਆ।
ਹੂੰ।
ਮੈਨੂੰ ਆਰਟਿਸਟ ਬੰਦੇ ਨੇ ਆਪਦੇ ਪਿੰਡ ਦੀ ਇੱਕ ਕਹਾਣੀ ਦੱਸੀ।
ਜੀ ਜੀ।
ਉਹ ਕਹਿੰਦਾ ਉਹ ਵਿਚਾਰੇ ਪਤਾ ਨਹੀਂ ਉਦਾਂ ਹੀ ਕੋਈ ਚੁੱਲ੍ਹਾ ਚਾਲ੍ਹਾ ਟੈਕਸ ਕੋਈ ਵੇਖਣ ਗਏ ਕਿ ਕੀ ਵਿਖਾਉਣ ਗਏ, ਉਹਨੇ ਉੱਥੇ ਹੀ ਕਾਰਾਂ ਦੇ ਸ਼ੀਸ਼ੇ ਸ਼ੂਸ਼ੇ ਭੰਨ ਤੇ ਨਾਲ 150-200 ਮੁੰਡਾ ਕਹਿ ਲਓ, ਗੁੰਡਾ ਕਹਿ ਲਓ, ਤੇ ਗੁੰਡੇ ਤੇ ਦਾਅ 'ਚ ਹੀ ਆਏ ਨੇ ਨਾ ਸਾਹਿਬ।
ਹੂੰ। ਗੁੰਡਾ ਕਹਿ ਲਓ, ਜੀ ਜੀ। ਹੂੰ ਹੂੰ।
ਔਰ ਅੱਛਾ, ਤੁਸੀਂ ਜੀਰੇ ਦੀ ਗੱਲ ਕਰ ਰਹੇ ਹੋ, ਮੈਂ ਵਿਅਕਤੀਗਤ ਤੌਰ ਤੇ ਵੀ ਜਾਣਦਾ ਜੀਰੇ ਹਲਕੇ ਨੂੰ।
ਉਹ ਤੁਸੀਂ ਇਹ ਵੀ ਦੱਸਿਆ, ਕੱਲ੍ਹ ਹੀ ਗੱਲ ਕੀਤੀ। ਹੂੰ। ਜੀ।
ਕੁਝ ਬੰਦੇ ਸਾਡੇ ਨਾਲ ਵੱਡੇ ਘਰ 'ਚ ਵੀ ਰਹੇ ਆ, ਵੱਡਾ ਘਰ ਸਾਰਿਆਂ ਨੂੰ ਪਤਾ ਹੈ, ਉਹ ਬੰਦੇ ਸਾਨੂੰ ਪਤਾ ਹੈ, ਸਾਡੇ ਮਿੱਤਰ ਨੇ ਕਿਸੇ ਟਾਈਮ ਦੇ, ਉਹ ਪਤਾ ਕਿ ਕਿਵੇਂ ਪਾਵਰ ਲਈ ਖੇਡਦੇ ਆ ਸਭ।
ਹੂੰ। ਜੀ। ਠੀਕ ਹੈ। ਹੂੰ। ਜੀ ਜੀ ਜੀ।
ਇਹ ਸਾਫ਼ ਹੈ, ਸਪਸ਼ਟ ਹੈ। ਮੈਂ ਤੁਹਾਨੂੰ ਜਿਹੜੀ ਗੱਲ ਪਤੇ ਦੀ ਦੱਸੀ ਸੀ ਉਹ ਸਾਹਿਬ ਇਹੋ ਹੀ ਆ ਕਿ ਉਧਰੋਂ ਹੁਣ Kulbir Zira ਵੀ ਮੰਨਿਆ ਪਰਮੰਨਿਆ ਨਾਮ ਹੈ, ਮੰਨਿਆ ਪਰਮੰਨਿਆ ਨਾਮ ਮਤਲਬ ਕਿ ਉਹ ਵੀ ਸਾਰੇ ਤਰ੍ਹਾਂ ਦੀ ਬੱਲੇਬਾਜ਼ੀ ਕਰਨ ਤੋਂ ਵਾਕਫ ਆ।
ਬਿਲਕੁਲ ਬਿਲਕੁਲ। ਹਾਂ ਬਿਲਕੁਲ, ਖੇਡਣਾ ਆਉਂਦਾ ਉਹਨੂੰ ਵੀ।
ਉਹਦੇ ਕੋਲ ਵੀ ਸਾਰੇ ਸਕੂਪ ਸ਼ਾਟ ਤੇ ਹੁੱਕ ਸ਼ਾਟ,
ਮੌਕਾ ਵੇਖ ਕੇ ਲਾਉਣੇ ਆਉਂਦੇ ਆ ਉਹਨੂੰ।
ਹੈਲੀਕਾਪਟਰ ਸ਼ਾਟ, ਉਹ ਵੀ ਸਾਰੇ ਸ਼ਾਟ ਖੇਡਣੇ ਜਾਣਦਾ।
ਜੀ ਜੀ। ਬਿਲਕੁਲ ਬਿਲਕੁਲ।
ਤੇ ਜਿਹੜਾ ਉਧਰੋਂ ਕਟਾਰੀਆ ਸਾਹਿਬ ਹੈ, ਕਟਾਰੀਆ ਦਾ ਮੁੰਡਾ ਤੇ ਸ਼ਰੇਆਮ ਹੀ ਕਹਿਣ ਡਿਆ ਕਿ ਆ ਜਾਓ ਅੱਜ ਭਾਜੀਆਂ ਮੋੜਾਂਗੇ।
ਹੂੰ।
ਲਓ,
ਹਾਂ, ਇਹ ਤੇ ਸਰਪੰਚੀ ਦੇ ਪਿੱਛੇ ਰਹਿ ਗਈ ਹੁਣ ਤਾਂ ਬਸ ਹੋਈ।
ਇਹ ਕੀ ਚੱਲਣ ਡਿਆ ਸਾਡੇ ਪੰਜਾਬ 'ਚ ਸਰ? ਤਾਂ ਮੈਂ ਕਹਿ ਰਿਹਾ ਸਾਹਿਬ, ਜਿੱਥੇ ਕਿਸੇ ਦਾ ਜ਼ੋਰ ਆ ਤਾਂ ਉਹ ਜ਼ੋਰ ਨੂੰ ਅਜ਼ਮਾ ਰਿਹਾ।
ਬਿਲਕੁਲ।
ਠੀਕ ਹੈ ਨਾ ਜੀ, ਇੱਥੇ ਕੋਈ ਮਾੜੇ ਤਾੜੇ ਵਾਲੀ ਗੱਲ ਨਹੀਂ, ਪਰ ਹੈਰਾਨਗੀ ਹੁੰਦੀ ਆ ਕਿ ਹੁਕਮਰਾਨ ਧਿਰ ਇੱਕ ਕਹਿ ਲਓ ਕਿ ਵਧੀਆ ਚੋਣ ਕਰਵਾਉਣ ਦੀ ਥਾਂ ਤੇ ਉਹ ਸ਼ਿਕਾਇਤਾਂ ਦਿੰਦੀ ਫਿਰਦੀ ਹੈ।
ਹੂੰ। ਸ਼ਿਕਾਇਤਾਂ ਦਿੰਦੀ ਫਿਰਦੀ ਹੈ, ਬਿਲਕੁਲ।